guradspur ਦੇ ਵਿੱਚ ਚਿੱਟੀ ਦੁਪਹਿਰ ਬਾਰਾਂ ਵਜੇ ਦੇ ਕਰੀਬ ਸ਼ਹਿਰ ਦੇ ਭੀੜ-ਭਾੜ ਵਾਲੇ ਮੁੱਖ ਬਾਜ਼ਾਰ ਦੇ ਵਿੱਚ ਚੌਂਕ 'ਚ ਪੈਂਦੀ ਦਰਮਿਆਨੀਆਂ ਮਾਰਕੀਟ ਦੇ ਵਿੱਚੋਂ ਅੱਖ ਝਪਕਦੇ ਸਾਰ ਕਰਿਆਨੇ ਦੀ ਦੁਕਾਨ ਦੇ ਬਾਹਰ ਸਮਾਨ ਖਰੀਦਣ ਆਏ ਵਿਅਕਤੀ ਦੀ ਸਕੂਟੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਸਕੂਟੀ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ, ਜਿਸ ਦੇ ਵਿੱਚ ਚੋਰ ਦਾ ਚਿਹਰਾ ਵੀ ਸਾਫ਼ ਨਜ਼ਰ ਆ ਰਿਹਾ ਹੈ ਤੇ ਸ਼ਾਤਰ ਚੋਰ ਅੱਖ ਝਪਕਦੇ ਹੀ ਸਕੂਟੀ ਨੂੰ ਲੈ ਕੇ ਰਫੂ ਚੱਕਰ ਹੋ ਗਿਆ। ਅਤੇ ਦੁਕਾਨਦਾਰ ਪੱਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਦੁਪਹਿਰੇ ਸਵਾ ਕੁ ਬਾਰਾਂ ਵਜੇ ਗੁਰਦਾਸਪੁਰ ਦੀ ਮਾਰਕੀਟ ਦੇ ਵਿੱਚ ਇਹ ਵਿਅਕਤੀ ਦੁਕਾਨ ਤੋਂ ਸਮਾਨ ਲੈਣ ਆਇਆ ਸੀ, ਜਿਸ ਦੇ ਨਾਲ ਹੀ ਅੱਖ ਝਪਕਦਿਆਂ ਇਹਦੀ ਸਕੂਟੀ ਦੁਕਾਨ ਦੇ ਬਾਹਰੋਂ ਦੀ ਚੋਰਾਂ ਦੇ ਵੱਲੋਂ ਚੋਰੀ ਕਰਕੇ ਰਫੂ ਚੱਕਰ ਹੋਇਆ ਗਿਆ ਤੇ ਇਸ ਦੇ ਮਾਮਲੇ ਦੇ ਵਿੱਚ ਉਹਨੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ The Air TV ਅਤੇ ਪੰਜਾਬ ਹਰਿਆਣਾ ਲਾਈਵ।
ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਅਹ ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ, ਇੱਥੇ ਲਾਈ ਐਕਟਿਵਾ, ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੋਕ ਨਹੀਂ ਮੈਂ ਲਾਇਆ, ਤੇ ਮੈਂ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ।
ਹਾਂ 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 ਹਾਂ।
ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਅੱਛਾ, ਕਿੰਨੇ ਵਜੇ ਦਾ ਟਾਈਮ ਹੈ ਇਹ?
ਤਕਰੀਬਨ ਸਵਾ ਕੁ ਬਾਰਾਂ ਦਾ ਟਾਈਮ ਹੈ, ਪੰਜ ਮਿੰਟ ਵੱਧ ਜਾਂ ਘੱਟ ਹੋ ਸਕਦੇ ਨੇ ਤਕਰੀਬਨ।
ਹਾਂ। ਕੀ ਕੀ ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ ਕਰਿਆਨਾ ਸਮਾਨ ਲੈਣ?
ਹਾਂ, ਇੱਥੇ ਪੱਕੇ ਆਈਦਾ, ਕਈ ਚਿਰ ਹੋ ਗਿਆ ਆਉਂਦੇ ਨੂੰ।
ਤੇ ਪੁਲਿਸ ਕੰਪਲੇਂਟ ਕਰਾਈ ਆ?
ਹਾਂ, ਕੰਪਲੇਂਟ ਲਿਖਾਇਆ।
ਦੇਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ ਪਛਾਣ ਹੈਗੀ ਕੌਣ ਆ ਉਹ?
ਵੀਡੀਓ ਦੇਖਿਆ ਸਰ ਜੀ। ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ ਤੇ ਆਂਦੇ ਜੋ ਕਰਦੇ ਆ।
ਹਾਂ। ਅੱਛਾ, ਪਰ ਐਡਾ ਚਿਰ ਹੋ ਗਿਆ, ਪੁਲਿਸ ਇੱਥੇ ਪਹੁੰਚੀ ਆ?
ਹਾਂਜੀ। ਨਾ, ਅਜੇ ਤੱਕ ਕੋਈ ਨਹੀਂ ਆਇਆ ਸਰ ਜੀ।
ਦੋ ਘੰਟੇ ਹੋ ਗਿਆ।
ਹਾਂਜੀ, ਆਉਣ ਲੱਗੇ।
ਆਉਣ ਲੱਗੇ, ਆਉਣ ਲੱਗੇ ਆ।
ਚਲੋ ਜੀ, ਤੇ ਕੀ ਮੰਗ ਕਰਦੇ ਹੋ?
ਸਰ, ਇਨਸਾਫ ਮਿਲਣਾ ਚਾਹੀਦਾ ਸਰ ਜੀ, ਇਹੋ ਜਿਹੇ ਚੋਰਾਂ ਨੂੰ ਤੇ ਫੜਨੇ ਨੱਥ ਪਾਉਣੀ ਚਾਹੀਦੀ ਪੂਰੀ। ਤੇ
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਸਰਦਾਰ ਜੋਗਿੰਦਰ ਸਿੰਘ ਜੀ ਵਾਸੀ ਤਿੱਬੀ ਦਾ ਜੀ, ਬਲਬੀਰ ਸਿੰਘ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਇੱਥੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟਰੀ?
ਬਲਬੀਰ ਸਿੰਘ। ਚਾਬੀ ਵਿੱਚ ਹੀ ਹੈ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟਰੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ ਲਿਆ ਉੱਤੇ ਬੁੱਕਲ ਜੀ ਮਾਰੀ। ਕਲੀਅਰ ਫੋਟੋ ਸੀਸੀਟੀਵੀ ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਅਸਾਂ ਲਵਾਂਗੇ ਪਰਚਾ।
ਹਾਂ ਅਹ ਸਰ, ਗੁਰਦਾਸਪੁਰ ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਆ ਤੇ ਮੈਂ ਯਾਰ ਇੰਨੀਆਂ ਦੁਕਾਨਾਂ ਲੱਗ ਇਹਨਾਂ ਦੇ ਵਿੱਚ, ਇਹਨਾਂ ਦੀ ਵੀ ਗਲਤੀ ਥੋੜ੍ਹੀ ਜਿਹੀ ਵੀ ਚਾਬੀ ਵਿੱਚੇ ਰਹਿਣ ਤੀ ਇਹਨਾਂ ਨੇ, ਤੇ ਲਾ ਕੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ ਤੁਹਾਨੂੰ।
ਨਹੀਂ, ਚਾਬੀ ਵੀ ਲਾਗੇ ਹੀ ਬਿਲਕੁਲ ਦੋ ਕਦਮ ਦੋ ਕਦਮ ਦਾ ਫ- ਫਾਸਲਾ ਹੈ।
ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।
ਹਾਂ।